ਸਤਿਕਾਰ ਕਮੇਟੀ ਵੱਲੋਂ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਮੰਗ ਪੱਤਰ। ਅਮਰੀਕਾ ਦੇ ਗੁਰਦੁਆਰਾ ਦੇ ਗੁਰੂ ਘਰ ਵਿੱਚ ਅਸ਼ਲੀਲਤਾ ਦੀ ਜਾਂਚ ਦੀ ਮੰਗ। ਅਮਰੀਕਾ ਦੇ ਗੁਰਦੁਆਰਾ ਸਾਹਿਬ ਵਿੱਚ ਗੁਰਦੁਆਰੇ ਦੇ ਨਿਸ਼ਾਨ ਸਾਹਿਬ ਦੀ ਬੇਅਦਬੀ ਅਤੇ ਭੰਗੜੇ ਪਾਉਣ ਦੀ ਵੀਡੀਓ ਵਾਇਰਲ। ਜਥੇਦਾਰ ਕੋਲ ਸਤਿਕਾਰ ਕਮੇਟੀ ਨੇ ਲਗਾਇਆ ਸੱਦਾ। ਗੁਰੂ ਘਰਾਂ ਦੇ ਵਿੱਚ ਹੁੱਲੜਬਾਜ਼ੀ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ ਲੋੜ।
ਮੰਗ ਪੱਤਰ ਦਿੱਤਾ ਗਿਆ, ਕੀ ਮੰਗ ਪੱਤਰ ਦੀ ਮੰਗ ਮੋੜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਥੇਬੰਦੀਆਂ ਵੱਲੋਂ ਮੰਗ ਪੱਤਰ ਦਿੱਤਾ ਗਿਆ ਸ੍ਰੀ ਅਕਾਲ ਤਖਤ ਸਾਹਿਬ, ਜੋ ਅਮਰੀਕਾ ਦੇ ਵਿੱਚ ਗੁਰਦੁਆਰਾ ਸਿੰਘ ਸਭਾ ਹੈ, ਜਿੱਥੋਂ ਦੇ ਜਥੇਦਾਰ ਭਾਈ ਜਸਵਿੰਦਰ ਸਿੰਘ ਜੱਸੀ ਹਨ ਤੇ ਹੈੱਡ ਗ੍ਰੰਥੀ ਭਾਈ ਕਸ਼ਮੀਰ ਸਿੰਘ ਜੀ ਹਨ, ਜੋ 4.25 ਸਾਲ ਤੋਂ ਭਾਈ ਕਸ਼ਮੀਰ ਸਿੰਘ ਜੀ ਨਿਸ਼ਕਾਮ ਸੇਵਾ ਕਰਦੇ ਆ ਰਹੇ ਹਨ। ਉਥੋਂ ਦੇ ਕੁਝ ਕੁ ਚਾਰ ਨਗਿੰਦਰ ਸਿੰਘ ਅਤੇ ਹੋਰ ਨਾਲ ਸ਼ਰਾਰਤੀ ਅਨਸਰਾਂ ਨੇ ਕੀ ਕੀਤਾ ਕਿ ਜਦੋਂ ਭਾਈ ਕਸ਼ਮੀਰ ਸਿੰਘ ਜੀ ਛੁੱਟੀ ਲੈ ਕੇ ਇੱਥੇ ਆਏ ਬੰਦੀ ਛੋੜ ਦਾਤੇ ਦਾ ਦਿਹਾੜਾ ਵੇਖਣ ਵਾਸਤੇ ਅੰਮ੍ਰਿਤਸਰ ਦੀ ਪਾਵਨ ਪਵਿੱਤਰ ਧਰਤੀ ਤੇ, ਉਹਨਾਂ ਨੇ ਪਿੱਛੋਂ ਗੁਰੂ ਦੇ ਨਿਸ਼ਾਨਾਂ ਦੀ ਬੇਅਦਬੀ ਕਰ ਦਿੱਤੀ, ਜਿਹੜੀ ਬਰਦਾਸ਼ਤ ਕਰਨ ਤੋਂ ਬਾਹਰ ਹੀ ਸਨ, ਕਿਉਂਕਿ ਗੁਰੂ ਦੇ ਨਿਸ਼ਾਨ ਜਿਹੜੇ ਆ ਉਹ ਹਰ ਗੁਰੂ ਘਰ ਵਿੱਚ ਝੁਲਦੇ ਹਨ। ਗੁਰੂ ਦੇ ਨਿਸ਼ਾਨ ਲਾਹ ਕੇ ਪਤਾ ਨਹੀਂ ਕਿੱਥੇ ਉਤਾਰ ਕੇ ਲੈ ਗਏ ਹਨ। ਜਦੋਂ ਭਾਈ ਕਸ਼ਮੀਰ ਸਿੰਘ ਜੀ ਇੱਥੋਂ ਗਏ, ਉਹਨਾਂ ਨੇ ਜਾ ਕੇ ਵੇਖਿਆ ਕਿ ਇੱਥੇ ਗੁਰੂ ਦੇ ਨਿਸ਼ਾਨ ਨਹੀਂ ਹੈਗੇ ਤੇ ਉਹਨਾਂ ਨੇ ਆਪਣੇ ਜਥੇਦਾਰ ਭਾਈ ਜਸਵਿੰਦਰ ਸਿੰਘ ਜੱਸੀ ਉਹਨਾਂ ਨੂੰ ਦੱਸਿਆ। ਤੇ ਜਦੋਂ ਉੱਥੇ ਜਾ ਕੇ ਗ੍ਰੰਥੀ ਡਿਊਟੀ ਕਰਨ ਲੱਗੇ ਤੇ ਚਾਰ ਪੰਜ ਜਾਣਿਆਂ ਨੇ ਕੀ ਕੀਤਾ ਕਿ ਗੁਰੂ ਦੀ ਤਾਬਿਆ 'ਚ ਭਾਈ ਕਸ਼ਮੀਰ ਸਿੰਘ ਜੀ ਪਾਵਨ ਹੁਕਮਨਾਮੇ ਦੀ ਕਥਾ ਕਰ ਰਹੇ ਸਨ। ਉਹਨਾਂ ਨੇ ਹੁਕਮਨਾਮੇ ਦੀ ਕਥਾ ਨਹੀਂ ਸੁਣੀ, ਗਾਲੀ ਗਲੋਚ ਅਤੇ ਅਪਸ਼ਬਦ ਬੋਲਣੇ ਸ਼ੁਰੂ ਕਰ ਦਿੱਤੇ, ਜਿਹੜੇ ਬੇਅਦਬੀ ਕੀਤੀ ਹੈ ਬਰਦਾਸ਼ਤ ਕਰਨ ਤੋਂ ਬਾਹਰ ਹੈ। ਅਸੀਂ ਸ੍ਰੀ ਅਕਾਲ ਤਖਤ ਸਾਹਿਬ ਇਹ ਮੰਗ ਕਰਦੇ ਹਾਂ ਕਿ ਜਥੇਦਾਰ ਸਾਹਿਬ ਜੀ, ਜੋ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸੱਤ ਮੈਂਬਰੀ ਕਮੇਟੀ ਅਮਰੀਕਾ ਦੇ ਵਿੱਚ ਬਣੀ ਹੈ, ਉਹਨਾਂ ਦੀ ਤੁਰੰਤ ਡਿਊਟੀ ਲਾਈ ਜਾਵੇ। ਡਿਊਟੀ ਲਾ ਕੇ ਪੂਰੀ ਪੜਤਾਲ ਤੇ ਘੋਖ ਕਰਕੇ ਜਿਹੜੇ ਵੀ ਦੋਸ਼ੀ ਉੱਥੇ ਨਿਕਲਦੇ ਹਨ, ਜਿਨ੍ਹਾਂ ਨੇ ਗੁਰੂ ਘਰ ਆਣ ਕੇ ਬੇਅਦਬੀ ਕੀਤੀ ਹੈ ਜਾਂ ਗੁਰੂ ਦੇ ਨਿਸ਼ਾਨਾਂ ਦੀ ਬੇਅਦਬੀ ਕੀਤੀ ਹੈ, ਉਹਨਾਂ ਨੂੰ ਤੁਰੰਤ ਹੀ ਸ੍ਰੀ ਅਕਾਲ ਤਖਤ ਸਾਹਿਬ ਸੱਦ ਕੇ ਤਲਬ ਕੀਤਾ ਜਾਵੇ। ਨਾਲ ਇੱਕ ਹੋਰ ਵੀਡੀਓ ਵਾਇਰਲ ਹੋ ਰਹੀ ਹੈ, ਜਿਹੜੀ ਪਤਾ ਲੱਗਾ ਕਿ ਜਿਹੜੇ ਰੌਲਾ ਪਾ ਰਹੇ ਨੇ, ਗੁਰੂ ਘਰਾਂ ਵਿੱਚ ਆਣ ਕੇ ਗਾਲੀ ਗਲੋਚ ਕਰ ਰਹੇ ਨੇ ਗ੍ਰੰਥੀ ਸਿੰਘ ਦੇ ਨਾਲ, ਉਹਨਾਂ ਦੇ ਪਰਿਵਾਰਾਂ ਦੇ ਕੋਈ ਧੀਆਂ ਨੇ, ਬੱਚੀਆਂ ਨੇ ਜਿਹੜੀਆਂ ਹਰਮੰਦਰ ਸਾਹਿਬ ਦਾ ਮਗਰ ਮਾਡਲ ਚੱਲ ਰਿਹਾ ਹੈ ਸਕਰੀਨ ਦੇ ਉੱਤੇ ਤੇ ਅਗਲੇ ਬੰਨੇ ਉਹ ਗਿੱਧਾ ਤੇ ਭੰਗੜਾ ਪਾ ਰਹੀਆਂ ਨੇ, ਜਿਹੜੇ ਬਰਦਾਸ਼ਤ ਕਰਨ ਤੋਂ ਬਾਹਰ ਹੈ। ਮੱਸਾ ਰੰਗੜ ਤੇ ਅਸੀਂ ਸੁਣਿਆ ਸੀ ਗੁਰੂ ਘਰ ਦੇ ਵਿੱਚ ਇਹ ਕੰਮ ਕਰ ਰਿਹਾ ਹੈ। ਤੇ ਅੱਜ ਸਿੱਖਾਂ ਦੀਆਂ ਧੀਆਂ ਹਰਮੰਦਰ ਸਾਹਿਬ ਦੀ ਮਗਰ ਮਾਡਲ ਲਾ ਕੇ ਭੰਗੜਾ ਪਾ ਰਹੀਆਂ ਨੇ, ਬਰਦਾਸ਼ਤ ਨਹੀਂ ਕਰਾਂਗੇ। ਕਿਉਂਕਿ ਜੇਕਰ ਜਿੱਦਾਂ ਉਹ ਉੱਥੇ ਭਾਈ ਕਸ਼ਮੀਰ ਸਿੰਘ ਨੂੰ ਧਮਕੀਆਂ ਦੇ ਰਹੇ ਨੇ, ਪਰਿਵਾਰ ਨੂੰ ਧਮਕੀਆਂ ਦੇ ਰਹੇ ਨੇ ਕਿ ਛੱਡ ਕੇ ਚੱਲ ਜਾਓ, ਚੰਗੇ ਰਹਿ ਜਾਓਗੇ, ਨਹੀਂ ਤੇ ਮਾਰ ਦੇਵਾਂਗੇ। ਅਸੀਂ ਉੱਥੋਂ ਦੀ ਸਰਕਾਰ ਕੋਲੋਂ ਮੰਗ ਕਰਦੇ ਹਾਂ ਕਿ ਤੁਰੰਤ ਜਿਹੜੇ ਵੀ ਦੋਸ਼ੀ ਉੱਥੇ ਠਹਿਰਾਏ ਜਾਂਦੇ ਹਨ, ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਇੱਥੋਂ ਦੀ ਸਰਕਾਰ ਕੋਲੋਂ ਵੀ ਮੰਗ ਕਰਦੇ ਹਾਂ ਤੇ ਅੱਜ ਵੀ ਅਸੀਂ ਐਸਐਸਪੀ ਨੂੰ ਜੋ ਹੁਣੇ ਹੀ ਜਾ ਕੇ ਦਰਖਾਸਤ ਦੇਣੀ ਹੈ ਕਿ ਜਿਹੜੇ ਉੱਥੇ ਸਾਡੇ ਪਰਿਵਾਰ ਨੂੰ ਧਮਕੀ ਦੇ ਰਹੇ ਨੇ, ਛੋਟੇ ਭਰਾ ਨੂੰ, ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ। ਅਤੇ ਜਲਦੀ ਹੀ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਹੋਣਾਂ ਨੂੰ ਜਿਹੜੀਆਂ ਵੀਡੀਓ ਸਾਡੇ ਕੋਲ ਨੇ ਉਹ ਭੇਜ ਰਹੇ ਹਾਂ ਤੇ ਮੀਡੀਆ ਰਾਹੀਂ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਸੰਗਤ ਜੀ, ਵੇਖ ਕੇ ਕਿਤੇ ਚੁੱਪ ਨਾ ਰਹਿ ਜਾਈਏ। ਜੇ ਅੱਜ ਗੁਰੂ ਘਰਾਂ ਦੇ ਵਿੱਚ ਇਦਾਂ ਦੇ ਲੋਕ ਆਣ ਕੇ ਹਮਲਾ ਕਰਦੇ ਹਨ, ਇਹ ਬਰਦਾਸ਼ਤ ਕਰਨ ਤੋਂ ਬਾਹਰ ਹੈ। ਨੱਥ ਕਿਵੇਂ ਪੈਣੀ ਹੈ, ਉਹ ਆਪਾਂ ਨੂੰ ਤਕੜੇ ਹੋ ਕੇ ਇੱਕ ਸ੍ਰੀ ਅਕਾਲ ਤਖਤ ਸਾਹਿਬ ਜਾਂ ਵੱਡੀ ਜਿਵੇਂ ਇਹ ਜਥੇਬੰਦੀਆਂ ਇਕੱਤਰ ਹੋਈਆਂ ਸਨ ਤੇ ਜਥੇਦਾਰ ਭਾਈ ਕੁਲਦੀਪ ਸਿੰਘ ਗਾਜੂ ਹੋਣਾਂ ਨੂੰ ਦਸਤਾਰ ਦਿੱਤੀ ਹੈ, ਇਦਾਂ ਹੀ ਆਪਾਂ ਨੂੰ ਹੁਣ ਫੈਸਲੇ ਲੈ ਕੇ ਜਿਹੜੀ ਆ ਉਹ ਠੱਲ ਪਾਉਣੀ ਪੈਣੀ ਆ। ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਦਿਨੋਂ ਦਿਨ ਗੁਰੂ ਦੇ ਨਿਸ਼ਾਨਾਂ ਦੀਆਂ ਤੇ ਗੁਰੂ ਸਾਹਿਬ ਦੀਆਂ ਜਿਹੜੀਆਂ ਬੇਅਦਬੀਆਂ ਹੋ ਰਹੀਆਂ ਨੇ, ਉਹਨਾਂ ਨੂੰ ਤਾਂ ਹੀ ਰੋਕਿਆ ਜਾ ਸਕਦਾ ਜੇ ਆਪਾਂ ਸਖਤ ਫੈਸਲਾ ਲਵਾਂਗੇ।
ਐਸਜੀਪੀਸੀ ਨੂੰ ਮੰਗ ਪੱਤਰ ਦਿੱਤਾ, ਕੀ ਵਿਸ਼ਵਾਸ ਦਿਵਾਇਆ ਗਿਆ?
ਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਦਿੱਤਾ ਜੀ।
ਸ਼੍ਰੋਮਣੀ ਅਕਾਲ ਤਖਤ।
ਹਾਂਜੀ, ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਤੁਰੰਤ ਹੀ ਕਾਰਵਾਈ ਕਰਾਂਗੇ। ਅੱਗੇ ਨਹੀਂ ਸਾਨੂੰ ਇੱਥੋਂ ਅਜੇ ਤੱਕ ਇਹ ਮਿਲਿਆ ਕਿ ਈਮੇਲ ਲੈ ਲਓ। ਉਹਨੇ ਕਿਹਾ ਤੁਹਾਨੂੰ ਆਉਣ ਦੀ ਲੋੜ ਨਹੀਂ ਆ, ਤੁਸੀਂ ਈਮੇਲ ਦੇ ਉੱਤੇ ਹੀ ਸਾਨੂੰ ਦਰਖਾਸਤ ਜਿਹੜੀ ਹੋਈ ਭੇਜ ਦਿਆ ਕਰੋ, ਤੁਰੰਤ ਕਾਰਵਾਈ ਹੋਇਆ ਕਰੇਗੀ। ਜਿਹੜੇ ਇੱਥੋਂ ਦੇ ਪ੍ਰਬੰਧਕ ਨੇ ਭਾਈ ਬਗੀਚਾ ਸਿੰਘ ਜੀ ਨੇ, ਹਾਂਜੀ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ।
ਧੰਨਵਾਦ।